ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੀ ਟੀਮ ਦੇ ਨਾਲ ਮਾਛੀਵਾੜਾ ਸਾਹਿਬ ਦੇ ਗੁਰਦੁਆਰੇ ਸਾਹਿਬਾਨਾਂ ਦੇ, ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਆ, ਉਹਨਾਂ ਦੇ ਦਰਸ਼ਨ ਦੀਦਾਰੇ ਕਰਨ ਆਏ ਹਾਂ ਜੀ। ਹੁਣ ਸਾਡੀ ਟੀਮ ਗੁਰਦੁਆਰਾ ਸਾਹਿਬ ਇੱਕ ਚੁਬਾਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਪਹੁੰਚੀ ਆ। ਆਓ ਭਾਈ ਸਾਹਿਬ ਤੋਂ ਇਸ ਗੁਰਦੁਆਰੇ ਦੇ ਇਤਿਹਾਸ ਬਾਰੇ ਸੰਖੇਪ ਜਾਣਕਾਰੀ ਲਈਏ। ਆਓ ਮਿਲੀਏ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜਰਨੈਲ ਸਿੰਘ ਹੈ ਜੀ।
ਹਾਂਜੀ।
ਗ੍ਰੰਥੀ ਸਿੰਘ ਦੀ ਡਿਊਟੀ ਇੱਥੇ ਨਿਭਾ ਰਿਹਾ ਜੀ।
ਹਾਂਜੀ।
ਤੇ ਗੁਰੂ ਪਿਆਰੋ, ਜਿਸ ਸਥਾਨ ਤੇ ਗੁਰੂ ਕੀਆਂ ਸੰਗਤਾਂ ਆਈਆਂ, ਸਭ ਤੋਂ ਪਹਿਲਾਂ ਗੁਰੂ ਕੀਆਂ ਸੰਗਤਾਂ ਨੂੰ ਜੀ ਆਇਆਂ, ਧੰਨਵਾਦ। ਆਪ ਜੀ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ ਆਏ ਜੀ। ਬੇਨਤੀ ਹੈ ਕਿ ਜਿਸ ਸਥਾਨ ਤੇ ਆਪਾਂ ਅੱਜ ਪਹੁੰਚੇ, ਇੱਥੇ ਖੜੇ ਸਾਰੀਆਂ ਸੰਗਤਾਂ, ਇਹ ਸਥਾਨ ਗੁਰਦੁਆਰਾ ਸ੍ਰੀ ਚੁਬਾਰਾ ਸਾਹਿਬ ਹੈ ਜੀ। ਗੁਲਾਬਾ ਤੇ ਪੰਜਾਬਾ ਦੋ ਭਰਾ ਸਨ, ਗੁਰੂ ਸਾਹਿਬ ਦੇ ਸ਼ਰਧਾਲੂ ਸੇਵਕ ਸਨ। ਇਹ ਕੀ ਕਰਦੇ ਸੀ ਕਿ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਅਨਾਜ ਇਕੱਠਾ ਕਰਨਾ ਗੁਰੂ ਕੇ ਲੰਗਰਾਂ ਵਾਸਤੇ। ਇੱਥੋਂ ਚੱਲ ਕੇ ਅਨੰਦਪੁਰ ਸਾਹਿਬ ਜਾ ਕੇ ਗੁਰੂ ਕੇ ਲੰਗਰਾਂ ਵਿੱਚ ਅਨਾਜ ਦੀ ਸੇਵਾ, ਲੰਗਰਾਂ ਦੀ ਸੇਵਾ ਕਰਕੇ ਆਉਂਦੇ, ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕਰਕੇ ਆਉਂਦੇ ਸਨ। ਇੱਥੇ ਮਾਤਾ ਹਰਦਈ ਰਹਿੰਦੀ ਸੀ। ਮਾਤਾ ਹਰਦਈ ਰਿਸ਼ਤੇ ਵਿੱਚੋਂ ਇਹਨਾਂ ਦੀ ਭੂਆ ਲੱਗਦੀ ਸੀ। ਮਾਤਾ ਜੀ ਕੀ ਕਰਦੇ ਸੀ ਕਿ ਗੁਰੂ ਸਾਹਿਬ ਦੇ ਵਾਸਤੇ ਬਸਤਰ ਤਿਆਰ ਕਰਨੇ, ਪੰਜ ਬਸਤਰ ਤਿਆਰ ਕਰਨੇ, ਦਸਤਾਰ, ਮਹਾਰਾਜ ਦਾ ਹਜੂਰੀਆ।
ਕਿਹਨਾਂ ਦੀ ਭੂਆ ਲੱਗਦੀ ਸੀ ਜੀ?
ਹਾਂਜੀ।
ਭੂਆ ਕਿਹਨਾਂ ਦੀ ਲੱਗਦੀ?
ਇਹਨਾਂ ਗੁਲਾਬੇ ਤੇ ਪੰਜਾਬੇ ਰਿਸ਼ਤੇ ਵਿੱਚੋਂ ਇਹਨਾਂ ਦੀ ਭੂਆ ਲੱਗਦੀ ਸੀ, ਇੱਥੇ ਹੀ ਰਹਿੰਦੀ ਸੀ। ਤੇ ਇਹ ਮਾਤਾ ਜੀ ਗੁਰੂ ਸਾਹਿਬ ਵਾਸਤੇ ਪੰਜ ਬਸਤਰ ਤਿਆਰ ਕਰਕੇ ਹਰ ਸਾਲ ਗੁਰੂ ਸਾਹਿਬ ਨੂੰ ਬਸਤਰ ਭੇਟਾ ਕਰਦੇ, ਨਾਲੇ ਗੁਰੂ ਦੀਆਂ ਖੁਸ਼ੀਆਂ ਲੈ ਕੇ ਆਉਂਦੇ, ਅਨੰਦਪੁਰ ਸਾਹਿਬ ਜਾਇਆ ਕਰਦੇ ਸਨ। ਇਹ ਦੋਨੋਂ ਵੀਰ ਗੁਰੂ ਕੇ ਲੰਗਰਾਂ ਦੀ ਸੇਵਾ ਵਾਸਤੇ ਇਥੋਂ ਵਸਤੂ ਇਕੱਠੀਆਂ ਕਰਕੇ ਮਹਾਰਾਜ ਦੇ ਦਰਸ਼ਨ ਕਰਕੇ ਆਉਣੇ, ਲੰਗਰਾਂ ਦੇ ਵਿੱਚ ਯੋਗਦਾਨ ਪਾ ਕੇ ਆਉਣਾ। ਸਮਾਂ ਆਪਣੀ ਚਾਲੇ ਚੱਲਦਾ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਪੈ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਚਮਕੌਰ ਦੀ ਗੜ੍ਹੀ ਵਿੱਚ ਆਏ, ਇੱਥੇ ਮਹਾਰਾਜ ਨੇ ਆਸਣ ਲਾਏ। ਮੁਗਲਾਂ ਨੇ ਫੇਰ ਵੀ ਗੁਰੂ ਸਾਹਿਬ ਦਾ ਪਿੱਛਾ ਕੀਤਾ। ਗੁਰੂ ਕੇ ਪਿਆਰੇ ਤੇ ਗੁਰੂ ਕੇ ਸਾਹਿਬਜ਼ਾਦੇ ਇੱਥੇ ਸ਼ਹੀਦ ਹੋਏ ਨੇ। ਤੇ ਭਾਈ ਦਇਆ ਸਿੰਘ ਨੇ ਬੇਨਤੀ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ, ਮਹਾਰਾਜ, ਸਾਡੀ ਇੱਕ ਆਪ ਜੀ ਨੂੰ ਬੇਨਤੀ ਹੈ, ਪ੍ਰਵਾਨ ਕਰਿਓ, ਤੁਸੀਂ ਇਸ ਗੜ੍ਹੀ ਨੂੰ ਛੱਡ ਕੇ ਅੱਗੇ ਚਲੇ ਜਾਓ, ਅਸੀਂ ਇਹਨਾਂ ਮੁਗਲਾਂ ਦੇ ਨਾਲ ਲੋਹਾ ਲਾਹਾਂਗੇ। ਅਗਰ ਜੇ ਅਸੀਂ ਜਿੱਤ ਜਾਵਾਂਗੇ ਤੇ ਸਾਨੂੰ ਤੁਸੀਂ ਦੱਸੋ ਤੁਸੀਂ ਕਿੱਥੇ ਜਾਓਗੇ। ਪਹਿਲਾ ਹੁਕਮ ਹੈ, ਗੁਰੂ ਸਾਹਿਬ ਕਹਿੰਦੇ ਵੀ ਭਾਈ ਦਇਆ ਸਿਆਂ, ਅਸੀਂ ਤੁਹਾਨੂੰ ਛੱਡ ਕੇ ਨਹੀਂ ਜਾਣਾ। ਪੁੱਤ ਲੜਦੇ ਹੋਣ, ਬਾਪ ਵਿੱਚੋਂ ਚਲੇ ਜਾਵੇ ਤੇ ਪੁੱਤਰਾਂ ਦੇ ਹੌਸਲੇ ਖਤਮ ਹੋ ਜਾਂਦੇ ਨੇ। ਭਾਈ ਦਇਆ ਸਿੰਘ ਨੇ ਕਹਿਣਾ, ਮਹਾਰਾਜ, ਕੁਦਰਤ ਕਰਕੇ ਵਸਿਆ ਸੋਏ, ਵਕਤ ਵਿਚਾਰੇ ਸੋ ਬਣਦਾ ਹੋਇਆ, ਆਪਾਂ ਵਕਤ ਦੀ ਵਿਚਾਰ ਕਰਨੀ ਆ, ਸਾਡੀ ਬੇਨਤੀ ਪ੍ਰਵਾਨ ਕਰੋ, ਅਸੀਂ ਇਹਨਾਂ ਦੁਸ਼ਟਾਂ ਦੇ ਨਾਲ ਲੋਹਾ ਲਾਹਾਂਗੇ, ਤੁਸੀਂ ਇਸ ਧਰਤੀ ਨੂੰ ਛੱਡ ਕੇ ਅੱਗੇ ਚਲੇ ਚੱਲੋ।
ਭਾਈ ਦਇਆ ਸਿੰਘ ਦੇ ਕਹਿਣ ਦੇ ਮੁਤਾਬਕ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਹਿੰਦੇ ਰਾਤ ਦੇ 12 ਵਜੇ ਤਾੜੀ ਲਗਾਈ। ਤਾੜੀ ਮਾਰ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਉੱਥੋਂ ਚਾਲੇ ਪਾ ਕੇ ਆਏ ਨੇ। ਮੁਗਲਾਂ ਦੀ ਫੌਜ ਆਪਸ ਵਿੱਚ ਲੜ ਕੇ ਤਬਾਹ ਹੋ ਗਈ, ਖਾਲਸੇ ਦੀ ਉੱਥੇ ਜਿੱਤ ਹੋ ਗਈ। ਗੁਰੂ ਪਿਆਰਿਓ, ਪਾਤਸ਼ਾਹ ਕਹਿਣ ਲੱਗੇ, ਭਾਈ ਦਇਆ ਸਿਆਂ, ਅਸੀਂ ਚਲੇ ਜਾਣਾ ਇੱਥੋਂ, ਅਸੀਂ ਤੁਹਾਨੂੰ ਮਾਛੀਵਾੜੇ ਜੰਗਲਾਂ ਵਿੱਚ ਮਿਲਾਂਗੇ, ਤੁਸੀਂ ਮਾਛੀਵਾੜੇ ਆ ਜਾਣਾ। ਗੁਰੂ ਦੀ ਕਿਰਪਾ ਹੋਈ ਪਾਤਸ਼ਾਹ ਦੀ, ਗੁਰੂ ਸਾਹਿਬ ਤਾੜੀ ਮਾਰ ਕੇ ਉੱਥੋਂ ਚਾਲੇ ਪਾ ਕੇ ਆਏ ਨੇ, ਤੁਰ ਕੇ ਸਮਾਂ ਕਰਕੇ ਆਏ ਨੇ। ਗੁਰੂ ਪਿਆਰਿਓ, ਅੰਮ੍ਰਿਤ ਵੇਲੇ ਮਹਾਰਾਜ ਮਾਛੀਵਾੜੇ ਪਹੁੰਚੇ ਨੇ, ਇਸ ਤੋਂ ਦਰਸ਼ਨ ਕਰਕੇ ਆਏ ਜੇ। ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ, ਉੱਥੇ ਖੂਹ ਸਾਹਿਬ ਦੀ ਸੇਵਾ ਹੈ, ਉੱਥੇ ਜੰਡ ਸਾਹਿਬ ਦੀ ਸੇਵਾ ਅੱਜ ਮੌਜੂਦ ਹੈ। ਗੁਰੂ ਸਾਹਿਬ ਅੰਮ੍ਰਿਤ ਵੇਲੇ ਉੱਥੇ ਪਹੁੰਚ ਗਏ, ਪੰਜ ਇਸ਼ਨਾਨਾ ਕੀਤਾ, ਜਲ ਛਕਿਆ ਖੂਹ ਤੋਂ। ਗੁਰੂ ਸਾਹਿਬ ਨੇ ਉੱਥੇ ਅੰਮ੍ਰਿਤ ਬਾਣੀ ਜਾਪ ਕੀਤੇ ਨੇ। ਟਿੰਡ ਲੈ ਕੇ ਦਰਬਾਰ ਦੇ ਸੱਜੇ ਪਾਸੇ ਇੱਕ ਦਰਖਤ ਖੜ੍ਹਾ ਹੈ ਜੰਡ ਦਾ, ਉੱਥੇ ਜਾ ਕੇ ਆਸਣ ਲਾਏ ਨੇ। ਪਾਤਸ਼ਾਹ ਕਹਿਣ ਲੱਗੇ, ਖਿਆਲ ਪਾਤਸ਼ਾਹੀ ਦਸਵੀਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਸ਼ਬਦ ਉਚਾਰਨ ਕੀਤਾ। ਗੁਰੂ ਪਿਆਰਿਓ, ਅੰਮ੍ਰਿਤ ਵੇਲਾ ਹੋਇਆ ਹੈ, ਉਹ ਬਾਗ ਗੁਲਾਬੇ ਤੇ ਪੰਜਾਬੇ ਕਾ ਹੈ, ਉਹ ਖੂਹ ਗੁਲਾਬੇ ਤੇ ਪੰਜਾਬੇ ਕਾ, ਜਿੱਥੇ ਅੱਜ ਸਥਾਨ ਬਣਿਆ ਹੈ। ਬਾਗ ਦਾ ਮਾਲੀ ਸਵੇਰੇ ਉੱਠ ਕੇ ਆਪਣੇ ਬਾਗ ਨੂੰ ਗੇੜਾ ਮਾਰਨ ਜਾਂਦਾ ਹੈ, ਜਾ ਕੇ ਦੇਖਦਾ ਹੈ ਕਿ ਬਾਗ ਦੇ ਵਿੱਚ ਇੱਕ ਇਲਾਹੀ ਨੂਰ, ਰੱਬ ਰੂਪ ਸੰਤ ਭਗਤ ਬੈਠੇ ਨੇ। ਵਾਪਸ ਘਰ ਨੂੰ ਆਣ ਕੇ ਦੋਵਾਂ ਭਰਾਵਾਂ ਨੂੰ ਕਹਿਣ ਲੱਗਾ ਕਿ ਆਪਣੇ ਬਾਗ ਦੇ ਵਿੱਚ ਇਲਾਹੀ ਨੂਰ, ਭਗਵਾਨ, ਰੱਬ, ਸੰਤ ਬੈਠੇ ਨੇ, ਜਾ ਕੇ ਦੇਖੋ ਕੌਣ ਨੇ। ਇਹ ਦੋਨੋਂ ਭਰਾ ਗਏ ਨੇ, ਗੁਲਾਬਾ ਤੇ ਪੰਜਾਬਾ। ਦਰਸ਼ਨ ਕਰਕੇ ਕਹਿਣ ਲੱਗੇ, ਮਹਾਰਾਜ ਗੁਰੂ ਗੋਬਿੰਦ ਸਿੰਘ ਜੀ, ਮਾਛੀਵਾੜਾ ਸਾਡਾ ਪਿੰਡ ਹੈ, ਲਾਗੇ ਸਾਡਾ ਘਰ ਹੈ, ਤੁਸੀਂ ਜੰਗਲਾਂ ਵਿੱਚ ਬੈਠੇ ਜੇ। ਇਸ ਥਾਂ ਤੇ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਉਹਨਾਂ ਦਾ ਘਰ ਸੀ, ਛੋਟੇ ਛੋਟੇ ਦੋ ਤਿੰਨ ਕਮਰੇ ਸੀ ਤੇ ਛੋਟਾ ਜਿਹਾ ਕਹਿੰਦੇ ਚੁਬਾਰਾ ਸੀ ਕੱਚਾ। ਤੇ ਗੁਰੂ ਪਿਆਰਿਓ, ਇੱਥੇ ਗੁਰੂ ਸਾਹਿਬ ਨੂੰ ਲੈ ਕੇ ਆਏ ਨੇ ਮਹਾਰਾਜ ਨੂੰ। ਚੁਬਾਰੇ ਵਿੱਚ ਰਾਤ ਇੱਕ ਦਿਨ ਇੱਕ ਰਾਤ ਗੁਰੂ ਸਾਹਿਬ ਨੇ ਇੱਥੇ ਬਤੀਤ ਕੀਤੀ। ਮੁਗਲਾਂ ਨੂੰ ਪਤਾ ਲੱਗ ਗਿਆ ਕਿ ਗੁਰੂ ਗੋਬਿੰਦ ਸਿੰਘ ਮਾਛੀਵਾੜੇ ਚਲੇ ਗਏ ਨੇ। ਮੁਗਲਾਂ ਨੇ ਘੇਰਾ ਪਾ ਲਿਆ ਮਾਛੀਵਾੜੇ ਨੂੰ ਆਣ ਕੇ। ਇਹ ਦੋਨੋਂ ਭਰਾ ਸੇਵਾ ਬੜੀ ਕਰਦੇ ਨੇ ਤੇ ਨਾਲੇ ਡਰਦੇ ਨੇ। ਸਤਿਗੁਰੂ ਕਹਿਣ ਲੱਗੇ, ਭਾਈ ਗੁਲਾਬੇ ਤੇ ਪੰਜਾਬੇ, ਸੇਵਾ ਬੜੀ ਕਰਦੇ ਜੇ, ਨਾਲੇ ਤੁਸੀਂ ਡਰਦੇ ਜੇ। ਪਾਤਸ਼ਾਹ, ਸੇਵਾ ਅਸੀਂ ਤੁਹਾਡੀ ਕਰਦੇ ਹਾਂ, ਬਾਹਰ ਮੁਗਲਾਂ ਨੇ ਤੁਹਾਨੂੰ ਘੇਰਾ ਪਾ ਲਿਆ ਹੈ। ਉਹ ਕਹਿੰਦੇ ਅਸੀਂ ਮਹਾਰਾਜ ਨੂੰ ਫੜ ਲੈਣਾ ਹੈ, ਗੁਰੂ ਗੋਬਿੰਦ ਸਿੰਘ ਨੂੰ ਫੜਾਂਗੇ, ਔਰੰਗੇ ਦੇ ਪੇਸ਼ ਕਰਾਂਗੇ ਤੇ ਮੂੰਹ ਮੰਗਿਆ ਇਨਾਮ ਲਵਾਂਗੇ। ਤੇ ਸਤਿਗੁਰੂ ਕਹਿਣ ਲੱਗੇ, ਭਾਈ ਗੁਲਾਬੇ, ਡਰਨਾ ਨਹੀਂ, ਘਬਰਾਉਣਾ ਨਹੀਂ। ਉਸ ਟਾਈਮ ਸੱਚੇ ਪਾਤਸ਼ਾਹ ਨੇ ਬਚਨ ਉਚਾਰਨ ਕੀਤਾ ਸੀ, ਇਹ ਹੈਨ ਗੁਰੂ ਕੇ ਚੁਬਾਰੇ, ਇਹ ਰੈਣ ਜੁਗ ਚਾਰੇ, ਸਿੱਖ ਆਉਣ ਬਹੁਤ ਸਾਰੇ, ਜੋ ਸਰਧਾ ਧਾਰੇ, ਗੁਰੂ ਭਰੇਗਾ ਭੰਡਾਰੇ। ਭਈ ਤੁਸੀਂ ਡਰੋ ਨਾ, ਇਹ ਗੁਰੂ ਕੇ ਚੁਬਾਰੇ ਨੇ, ਇੱਥੇ ਬੜੇ ਗੁਰੂ ਕੇ ਸਿੱਖ ਆਇਆ ਕਰਨਗੇ, ਇੱਥੇ ਮੇਲੇ ਲੱਗਣਗੇ ਤੇ ਜੋ ਸ਼ਰਧਾ ਕਰਕੇ ਆਵੇਗਾ, ਸਤਿਗੁਰੂ ਉਹਨਾਂ ਦੇ ਭੰਡਾਰੇ ਭਰ ਦੇਣਗੇ। ਇੰਨਾ ਬਚਨ ਗੁਰੂ ਸਾਹਿਬ ਨੇ ਦਿੱਤਾ।
ਅਗਲੀ ਬੇਨਤੀ ਹੈ, ਫਿਰ ਵੀ ਸੇਵਾ ਕਰਦੇ ਨੇ, ਨਾਲੇ ਡਰਦੇ ਨੇ। ਲਾਗੇ ਘਰ ਹੈਗਾ ਸੀ। ਹਾਂਜੀ। ਗਨੀ ਖਾਂ ਤੇ ਨਵੀਂ ਖਾਂ ਦੋ ਮੁਸਲਮਾਨ ਭਰਾ, ਇਹਨਾਂ ਦੇ ਚਾਚੇ ਤਾਏ ਲੱਗਦੇ ਨੇ, ਇਹ ਭਤੀਜੇ ਲੱਗਦੇ ਸੀ, ਗੁਲਾਬਾ ਤੇ ਪੰਜਾਬਾ। ਸੋ ਗੁਰੂ ਪਿਆਰੇ, ਉਹਨਾਂ ਨੂੰ ਪਤਾ ਲੱਗ ਗਿਆ ਕਿ ਗੁਰੂ ਗੋਬਿੰਦ ਸਿੰਘ ਗੁਲਾਬੇ ਤੇ ਪੰਜਾਬੇ ਘਰ ਠਹਿਰੇ ਹੋਏ ਨੇ। ਪਰਿਵਾਰ ਨਾਲ ਸਲਾਹ ਕੀਤੀ ਕਿ ਆਪਾਂ ਗੁਰੂ ਸਾਹਿਬ ਨੂੰ ਆਪਣੇ ਘਰ ਲੈ ਕੇ ਆਈਏ। ਸਾਰੇ ਪਰਿਵਾਰ ਨੇ ਹਾਂ ਦੇ ਵਿੱਚ ਹਾਂ ਮਿਲਾ ਦਿੱਤੀ। ਕਹਿਣ ਲੱਗੇ, ਗੁਰੂ ਸਾਹਿਬ ਨੂੰ ਆਪਣੇ ਘਰ ਲੈ ਕੇ ਆਓ, ਅਸੀਂ ਤਨ ਮਨ ਧਨ ਦੇ ਨਾਲ ਗੁਰੂ ਕੀ ਸੇਵਾ ਨਿਭਾਵਾਂਗੇ, ਸਾਡਾ ਭਾਵੇਂ ਕੁਛ ਨਾ ਰਹੇ। ਕੋਈ ਮੁਸਲਮਾਨ ਭਰਾ ਸੀ। ਗਨੀ ਖਾਂ ਤੇ ਨਵੀਂ ਖਾਂ ਵੀਰ ਆਏ ਸਤਿਗੁਰਾਂ ਦੇ ਤੀਰ, ਸਾਡੇ ਘਰ ਚੱਲੋ ਫਕੀਰ, ਸਾਨੂੰ ਸੇਵਾ ਦਿਓ ਅਖੀਰ, ਸਾਡੀ ਬਦਲ ਜਾਏ ਤਕਦੀਰ। ਮਹਾਰਾਜ ਸਾਡੇ ਘਰ ਚੱਲੋ, ਸਾਨੂੰ ਸੇਵਾ ਦੇ ਦਿਓ, ਅਸੀਂ ਸੇਵਾ ਲਵਾਂਗੇ। ਦੋਨੋਂ ਭਰਾ ਗੁਰੂ ਸਾਹਿਬ ਨੂੰ ਘਰ ਲੈ ਕੇ ਚਲੇ ਗਏ ਨੇ। ਬੜਾ ਸਤਿਕਾਰ ਕੀਤਾ। ਕਹਿੰਦੇ, ਮਹਾਰਾਜ, ਬਾਹਰ ਮੁਗਲਾਂ ਨੇ ਘੇਰਾ ਬੜਾ ਤਕੜਾ ਪਾਇਆ ਹੋਇਆ, ਹੁਣ ਸਾਥੋਂ ਬਾਹਰ ਜਾਣਾ ਬੜਾ ਮੁਸ਼ਕਲ ਹੋ ਜਾਵੇਗਾ ਤੇ ਹੁਣ ਕੋਈ ਸਾਨੂੰ ਵਿਉਂਤ ਬਣਾਉਣੀ ਪਵੇਗੀ। ਇੱਥੇ ਮਾਤਾ ਹਰਦਈ ਅਰਦਾਸਾਂ ਕਰਦੀ ਕਿ ਪਾਤਸ਼ਾਹ, ਮੇਰਾ ਸਰੀਰ ਹੁਣ ਸਿਆਣਾ ਹੋ ਗਿਆ, ਮੈਨੂੰ ਸੁਣਦਾ ਨਹੀਂ, ਅੱਖਾਂ ਨਾਲ ਦਿਸਦਾ ਨਹੀਂ, ਹੁਣ ਮੈਂ ਅਨੰਦਪੁਰ ਸਾਹਿਬ ਤੇਰੇ ਕੋਲ ਨਹੀਂ ਆ ਸਕਦੀ। ਤੁਹਾਡੀ ਸੇਵਾ ਮੇਰੇ ਕੋਲ ਪਈ ਆ, ਭੇਟਾ ਬਸਤਰ ਤੁਹਾਡੇ ਪਏ ਨੇ, ਕੋਈ ਸਿੱਖ ਜਾਵੇ ਅਨੰਦਪੁਰ ਸਾਹਿਬ ਨੂੰ ਤੇ ਭੇਟਾ ਲੈ ਜਾਵੇ, ਮੇਰੇ ਹੁੰਦਿਆਂ ਹੁੰਦਿਆਂ ਮੇਰਾ ਸਰੀਰ ਨਾ ਕਿਤੇ ਚਲਿਆ ਜਾਵੇ। ਇੱਥੇ ਅਰਦਾਸਾਂ ਕਰਦੀ, ਜਿਹਨੇ ਮਨ ਕਰਕੇ ਅਰਦਾਸ ਕੀਤੀ, ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਗੁਰੂ ਪਿਆਰੋ, ਮਾਤਾ ਦੀ ਅਰਦਾਸ ਪੂਰੀ ਹੋਈ। ਹੁਣ ਭਾਈ ਗਨੀ ਖਾਂ ਤੇ ਨਵੀਂ ਖਾਂ ਕਹਿਣ ਲੱਗੇ, ਮਹਾਰਾਜ, ਤੁਹਾਡੇ ਬਸਤਰ ਬੜੇ ਪੁਰਾਣੇ ਹੋਏ ਨੇ, ਇਹ ਬਸਤਰ ਪਾ ਕੇ ਆਪਾਂ ਬਾਹਰ ਨਹੀਂ ਜਾ ਸਕਦੇ, ਕੋਈ ਵਿਉਂਤ ਬਣਾਉਣੀ ਪਵੇ। ਪਾਤਸ਼ਾਹ ਕਹਿਣ ਲੱਗੇ, ਤੁਸੀਂ ਮਾਤਾ ਹਰਦਈ ਦੇ ਪਾਸ ਚਲੇ ਜਾਓ, ਸਾਡੇ ਬਸਤਰ ਉੱਥੇ ਪਏ ਨੇ, ਜਾ ਕੇ ਬਸਤਰ ਲੈ ਕੇ ਆਓ। ਮਾਤਾ ਦੀ ਅਰਦਾਸ ਰੱਬ ਨੇ ਸੁਣ ਲਈ। ਹੁਣ ਦੋਨੋਂ ਭਰਾ ਆਣ ਕੇ ਮਾਤਾ ਨੂੰ ਕਹਿਣ ਲੱਗੇ, ਮਾਤਾ, ਤੁਹਾਡੇ ਪਾਸ ਗੁਰੂ ਗੋਬਿੰਦ ਸਿੰਘ ਦੇ ਬਸਤਰ ਪਏ ਨੇ। ਮਾਤਾ ਬੜੀ ਖੁਸ਼ ਹੋਈ, ਕਹਿੰਦੀ, ਪੁੱਤ, ਬਸਤਰ ਤੇ ਪਏ ਨੇ, ਕਿਹੜਾ ਸਿੱਖ ਅਨੰਦਪੁਰ ਸਾਹਿਬ ਜਾ ਰਿਹਾ? ਕਹਿੰਦੇ, ਮਾਤਾ, ਅਨੰਦਪੁਰ ਸਾਹਿਬ ਨੂੰ ਕੋਈ ਨਹੀਂ ਜਾ ਰਿਹਾ, ਅਨੰਦਪੁਰ ਸਾਹਿਬ ਵਾਲਾ ਹੀ ਇੱਥੇ ਆਇਆ ਹੈ। ਮਾਤਾ ਬੜੀ ਖੁਸ਼ ਹੋਈ, ਕਹਿੰਦੀ, ਪੁੱਤ, ਮੈਂ ਦਰਸ਼ਨ ਕਰਨਾ ਚਾਹੁੰਦੀ। ਕਹਿੰਦੇ, ਮਾਤਾ, ਹੁਣ ਦਰਸ਼ਨ ਨਹੀਂ ਹੋਣੇ, ਮੁਗਲਾਂ ਨੇ, ਪਠਾਣਾਂ ਨੇ ਗੁਰੂ ਸਾਹਿਬ ਨੂੰ ਘੇਰਾ ਪਾਇਆ ਹੋਇਆ, ਅਸੀਂ ਕਿਸੇ ਵਿਉਂਤ ਦੇ ਨਾਲ ਗੁਰੂ ਸਾਹਿਬ ਨੂੰ ਇੱਥੋਂ ਮਾਛੀਵਾੜੇ ਤੋਂ ਬਾਹਰ ਲੈ ਕੇ ਜਾਣਾ ਹੈ। ਬਸਤਰ ਤੁਸੀਂ ਸਾਨੂੰ ਦੇ ਦਿਓ। ਗੁਰੂ ਸਾਹਿਬ ਨੇ ਬਸਤਰ ਮੰਗਵਾਏ ਨੇ। ਮਾਤਾ ਬਸਤਰ ਦੇਣ ਲੱਗੀ ਕਿ ਆਪ ਜਾ ਕੇ ਭੇਟਾ ਕਰਨੀ ਸੀ, ਪਿਆਰ ਲੈਣਾ ਸੀ ਰੱਬ ਦੇ ਕੋਲੋਂ। ਹੁਣ ਬਸਤਰ ਭੇਟਾ ਕਰਦੀ ਤੇ ਅੱਖਾਂ 'ਚ ਪਾਣੀ ਆਉਂਦਾ ਹੈ, ਮਨ ਵਿੱਚ ਹਨੇਰ ਪੈਂਦਾ, ਮੇਰੇ ਸਤਿਗੁਰਾ, ਮਿਲ ਕੇ ਤੁਹਾਨੂੰ ਮੇਰਾ ਮਨ ਠੰਡਾ ਹੋ ਜਾਂਦਾ ਸੀ। ਬਸਤਰ ਦੇਣ ਲੱਗੀ, ਭਾਈ ਗਨੀ ਖਾਂ ਕਹਿਣ ਲੱਗੇ, ਮਾਤਾ, ਇਹ ਗੁਰੂ ਸਾਹਿਬ ਨੇ ਤੁਹਾਡੀ ਸੇਵਾ ਲੈਣੀ ਹੈ, ਸੇਵਾ ਕਰੋ ਪਿਆਰ ਦੇ ਨਾਲ, ਮੱਥਾ ਟੇਕੋ। ਮੱਥਾ ਟੇਕਣ ਲੱਗੀ ਮਾਤਾ ਤੇ ਇੱਕ ਬੜੀ ਪਿਆਰੀ ਆਵਾਜ਼ ਆਈ, ਕਹਿੰਦੇ, ਮਾਤਾ, ਤੇਰੀ ਸੇਵਾ ਪ੍ਰਵਾਨ, ਤੈਨੂੰ ਜਾਣੇਗਾ ਕੁੱਲ ਜਹਾਨ। ਅੱਜ ਸਾਰਾ ਜਹਾਨ ਮਾਤਾ ਹਰਦਈ ਨੂੰ ਜਾਣਦਾ ਹੈ ਕਿ ਮਾਤਾ ਹਰਦਈ ਨੇ ਬਸਤਰ ਭੇਟਾ ਕੀਤੇ ਤੇ ਉਹ ਬਸਤਰ ਗੁਰੂ ਸਾਹਿਬ ਕੋਲ ਪਹੁੰਚੇ। ਹੁਣ ਕਹਿਣ ਲੱਗੇ, ਮਹਾਰਾਜ, ਬਸਤਰਾਂ ਦਾ ਰੰਗ ਚਿੱਟਾ ਹੈ, ਇਹ ਰੰਗ ਨੀਲਾ ਕਰਾਉਣਾ ਹੈ, ਪੀਰਾਂ ਵਾਲਾ ਰੰਗ ਕਰਾਉਣਾ ਹੈ ਤੇ ਇਹ ਬਸਤਰ ਪਾ ਕੇ ਤੁਹਾਨੂੰ ਅਸੀਂ ਬਾਹਰ ਲੈ ਕੇ ਜਾਣਾ ਹੈ। ਇੱਥੇ ਮੁਗਲਾਂ ਦਾ ਰਾਜ ਘੇਰਾ ਪਿਆ ਹੋਇਆ ਹੈ। ਤੇ ਉਹ ਬਸਤਰ ਲੈ ਕੇ ਲਲਾਰੀ ਦੇ ਪਾਸ ਗਏ ਨੇ। ਆਹ ਮੱਠ ਤੁਹਾਡੇ ਕੋਲ ਸਾਹਮਣੇ ਪਿਆ ਹੈ। ਲਲਾਰੀ ਪਾਸ ਬਸਤਰ ਲੈ ਕੇ ਆਏ, ਕਹਿੰਦੇ, ਲਲਾਰੀ ਜੀ, ਸਾਡੇ ਘਰ ਇੱਕ ਪੀਰ ਆਏ ਨੇ, ਉਹਨਾਂ ਨੇ ਬਸਤਰ ਰੰਗਾਉਣੇ ਨੇ, ਇਹਨਾਂ ਬਸਤਰਾਂ ਨੂੰ ਰੰਗ ਕਰ ਦਿਓ। ਲਲਾਰੀ ਕਹਿਣ ਲੱਗਾ, ਮੇਰੇ ਪਾਸ ਰੰਗ ਤਿਆਰ ਨਹੀਂ ਹੈ, ਅਜੇ ਮੇਰੇ ਕੋਲ ਸਮਾਂ ਨਹੀਂ ਹੈ। ਦੋਨਾਂ ਵੀਰਾਂ ਨੇ ਜਾ ਕੇ ਬੇਨਤੀ ਕੀਤੀ, ਪਾਤਸ਼ਾਹ, ਲਲਾਰੀ ਨੇ ਜਵਾਬ ਦੇ ਦਿੱਤਾ। ਸਤਿਗੁਰੂ ਕਹਿਣ ਲੱਗੇ, ਜਾਓ, ਲਲਾਰੀ ਨੂੰ ਇਹ ਗੱਲ ਕਹਿ ਦਿਓ ਕਿ ਮੱਠ ਦੇ ਵਿੱਚ ਪਾਣੀ ਪਾ ਦਿਓ, ਰੰਗ ਭਗਵਾਨ ਪਾ ਦੇਣਗੇ। ਦੋਨਾਂ ਭਰਾਵਾਂ ਨੇ ਆਣ ਕੇ ਬੇਨਤੀ ਕੀਤੀ, ਸਾਡੇ ਘਰ ਪੀਰ ਆਏ ਨੇ, ਉਹ ਗੱਲ ਕਹਿੰਦੇ ਨੇ, ਮੱਠ ਵਿੱਚ ਤੁਸੀਂ ਪਾਣੀ ਪਾ ਦਿਓ, ਰੰਗ ਭਗਵਾਨ ਨੀਲਾ ਆਪੇ ਪਾ ਦੇਣਗੇ। ਗੁਰੂ ਪਿਆਰਿਓ, ਇਸੇ ਤਰ੍ਹਾਂ ਹੀ ਹੋਇਆ। ਪਾਣੀ ਪਾਇਆ, ਬਸਤਰ ਪਾਏ ਨੇ, ਬਸਤਰ ਨੀਲੇ ਹੋ ਗਏ ਨੇ। ਲਲਾਰੀ ਹੈਰਾਨ ਹੋ ਗਿਆ, ਕਹਿੰਦੇ, ਜਿਹੜਾ ਤੁਹਾਡੇ ਘਰ ਪੀਰ ਆਇਆ ਨਾ, ਬੜਾ ਸੱਚਾ ਸੁੱਚਾ ਉੱਚ ਦਾ ਪੀਰ ਹੈ। ਹੁਣ ਮੈਂ ਤੁਹਾਡੇ ਕੋਲ ਇਹਨਾਂ ਬਸਤਰਾਂ ਦੀ ਕੋਈ ਰੰਗਾਈ, ਕੋਈ ਸੇਵਾ ਭੇਟਾ ਨਹੀਂ ਮੈਂ ਲੈਣੀ, ਮੈਨੂੰ ਤੁਸੀਂ ਦਰਸ਼ਨ ਕਰਾ ਦਿਓ। ਨਾਲ ਜਾ ਕੇ ਦਰਸ਼ਨ ਕਰਦਾ ਪੀਰ ਦੇ, ਮੱਥਾ ਟੇਕਦਾ ਪੀਰ ਨੂੰ, ਮੱਥਾ ਟੇਕ ਕੇ ਖੜ੍ਹੇ ਹੋ ਗਏ ਤੇ ਪਾਤਸ਼ਾਹ ਕਹਿੰਦੇ, ਜਾਣੀ ਜਾਣ ਸੀ, ਕੀ ਕੰਮ ਕਰਦੇ ਜੇ? ਕਹਿਣ ਲੱਗੇ, ਪੀਰ ਜੀ, ਲਲਾਰੀ ਦਾ ਕੰਮ ਕਰਦਾ, ਕਾਰੋਬਾਰ ਚੰਗਾ ਨਹੀਂ ਚੱਲਦਾ, ਬਹੁਤ ਪਿੱਛੇ ਚੱਲਦਾ। ਭਗਵਾਨ ਕਹਿਣ ਲੱਗੇ, ਗੁਰੂ ਗੋਬਿੰਦ ਸਿੰਘ ਮਹਾਰਾਜ, ਲਲਾਰੀ ਜੀ, ਅੱਜ ਤੋਂ ਬਾਅਦ ਉਸ ਮੱਠ ਵਿੱਚ ਤੁਸੀਂ ਪਾਣੀ ਪਾਉਣਾ ਹੈ, ਸੋਚ ਲੈਣਾ ਹੈ ਕਿ ਰੰਗ ਕਿਹੜਾ ਕਰਨਾ, ਉਹ ਰੰਗ ਬਣਿਆ ਕਰੇਗਾ, ਪਰ ਦੱਸਿਓ ਨਾ ਕਿਸੇ ਨੂੰ। ਵਰ ਦਿੱਤਾ ਮਹਾਰਾਜ, ਇਸ ਮੱਠ ਵਿੱਚ ਤੁਸੀਂ ਪਾਣੀ ਪਾਇਓ, ਜੋ ਸੋਚੋਗੇ ਰੰਗ ਉਹੀ ਬਣੇਗਾ, ਪਰ ਕਿਸੇ ਨੂੰ ਦੱਸਿਓ ਨਾ ਜੇ। ਸਤ ਬਚਨ ਜੀ, ਉਹ ਗੱਲ ਹੁੰਦੀ ਰਹੀ। ਵਰ ਮਿਲ ਗਿਆ ਸੀ ਮਹਾਰਾਜ ਦਾ, ਬੜਾ ਸੋਹਣਾ ਕਾਰੋਬਾਰ ਚੱਲਿਆ। ਵੀਰ, ਕਾਰੋਬਾਰ ਬੜਾ ਸੋਹਣਾ ਚੱਲਿਆ। ਫਿਰ ਕਹਿੰਦਾ, ਮਹਾਰਾਜ, ਦੁਨਿਆਵੀ ਤੇ ਕਾਰਜ ਦਾ ਤੁਸੀਂ ਮੈਨੂੰ ਵਰ ਦੇ ਚੱਲੇ ਜੇ, ਇੱਕ ਮੇਰੀ ਬੇਨਤੀ ਹੋਰ, ਮੇਰੀ ਦੁਨੀਆ ਉੱਤੇ ਸਾਂਝ ਕੋਈ ਨਹੀਂ, ਮੇਰੇ ਘਰ ਧੀ ਪੁੱਤਰ ਕੋਈ ਨਹੀਂ ਹੈਗਾ। ਪਾਤਸ਼ਾਹ ਕਹਿਣ ਲੱਗੇ, ਤੇਰੇ ਘਰ ਪੁੱਤਰ ਹੋਵੇਗਾ। ਗੁਰੂ ਪਿਆਰਿਓ, ਤੁਸੀਂ ਜਾਣਦੇ ਜੇ, ਕੋਈ ਗੱਲ ਪੈਦਾ ਹੋਈ ਹੈ, ਉਸ ਨੂੰ ਮਿਟਾਉਣ ਵਾਲਾ ਕੋਈ ਹੈ? ਗੱਲ ਪੈਦਾ ਹੁੰਦੀ ਹੈ, ਉਸ ਦਾ ਮਿਟਣ ਦਾ ਕੋਈ ਬਹਾਨਾ ਬਣਦਾ ਹੈ। ਵਾਰੇ ਵਰ ਦਿੱਤੇ ਸੀ ਨਾ ਕਿ ਦੱਸਿਓ ਕਿਸ ਨੂੰ ਨਾ, ਪੁੱਤਰ ਦਾ ਵੀ ਵਰ ਲੈ ਲਿਆ, ਪੁੱਤਰ ਹੋਵੇਗਾ। ਪੁੱਤਰ ਹੋਇਆ, ਪੁੱਤਰ ਵੱਡਾ ਹੋਇਆ, ਪੁੱਤਰ ਦਾ ਵਿਆਹ ਕੀਤਾ, ਘਰ ਨੂੰਹ ਰਾਣੀ ਆਈ। ਆਪਾਂ ਗੱਲਾਂ ਕਰਦੇ ਬੈਠਦੇ ਹਾਂ, ਉਧਰ ਉਧਰ ਹੀ ਅਸੀਂ ਆਪਣੀਆਂ ਗੱਲਾਂ ਕਿਸੇ ਨੂੰ ਦੱਸ ਆਉਂਦੇ ਹਾਂ, ਕਿਸੇ ਦੀਆਂ ਗੱਲਾਂ ਝੂਠੀਆਂ ਆਪਣੇ ਘਰ ਲੈ ਆਉਂਦੇ ਹਾਂ। ਇਸ ਨੂੰਹ ਰਾਣੀ ਨੂੰ ਵਿਚਾਰੀ ਨੂੰ ਪਤਾ ਨਹੀਂ ਸੀ। ਲੋਕਾਂ ਨੇ ਪੁੱਛ ਲਿਆ, ਗੁਆਂਢਣਾਂ ਨੇ, ਵੀ ਤੁਹਾਡਾ ਕਾਰੋਬਾਰ ਕਿੱਦਾਂ ਚੱਲਦਾ? ਇਹ ਵਿਚਾਰੀ ਲੱਗੀ ਕਹਿਣ ਕਿ ਸਾਡੇ ਵੱਡੇ ਵਡੇਰਿਆਂ ਕੋਲ ਮੱਕੇ ਤੋਂ ਕੋਈ ਉੱਚ ਦੇ ਪੀਰ ਆਏ ਸੀ ਸਾਡੇ ਘਰ, ਤੇ ਸਾਡੇ ਘਰ ਇੱਕ ਮੱਠ ਪਿਆ ਏ, ਉਹ ਸਾਨੂੰ ਵਰ ਦੇ ਕੇ ਗਏ ਨੇ ਵੀ ਮੱਠ ਵਿੱਚ ਅਸੀਂ ਪਾਣੀ ਪਾਉਣੇ, ਰੰਗ ਆਪੇ ਬਣ ਜਾ, ਸਾਡੀ ਚੜ੍ਹਾਈ ਬੜੀ ਆ। ਚੜ੍ਹਦੀ ਕਲਾ।
ਬੋਲੇ ਸੋ ਨਿਹਾਲ।
ਉਹ ਪੁੱਛਦੇ, ਪੀਰ ਸਾਨੂੰ ਵਰ ਦੇ ਕੇ ਗਏ ਨੇ, ਅਸੀਂ ਪਾਣੀ ਪਾਉਂਦੇ ਹਾਂ, ਰੰਗ ਭਗਵਾਨ ਆਪੇ ਪਾ ਦਿੰਦਾ, ਸਾਡੇ ਵਾਰੇ ਨਿਆਰੇ ਨੇ। ਗੁਰੂ ਪਿਆਰੇ, ਉਸ ਤੋਂ ਬਾਅਦ ਇਸ ਮੱਟ ਦੇ ਵਿੱਚ ਰੰਗ ਨਹੀਂ ਜੀ ਬਣੇ। ਗੁਰੂ ਨੇ ਕਿਹਾ ਸੀ ਕਿਸੇ ਨੂੰ ਦੱਸਣਾ ਨਹੀਂ। ਦੂਸਰਾ ਮਹਾਰਾਜ ਹੁਕਮ ਕਿਹਾ ਸੀ ਢੱਕ ਕੇ ਰੱਖਣਾ, ਚੱਕ ਕੇ ਨਾ ਦੇਖਿਓ ਜੇ। ਹੁਣ ਸਾਨੂੰ ਆਦਤ ਹੁੰਦੀ ਹੈ, ਅਸੀਂ ਢੱਕ ਚੱਕਿਆ ਸੀ, ਢੱਕਣ ਚੱਕਿਆ, ਦੇਖੋ ਵੀ ਇਹਦੇ ਵਿੱਚ ਕਿੱਥੋਂ ਰੰਗ ਤਿਆਰ। ਰੰਗ ਤੇ ਭਗਵਾਨ ਤਿਆਰ ਕਰਦਾ ਸੀ, ਨਾ ਕਿ ਮੱਟ ਤਿਆਰ ਕਰਦਾ ਸੀ। ਹੁਣ ਇਹ ਤੇ ਮੱਟ ਪਿਆ, ਹੁਣ ਤੇ ਰੰਗ ਤਿਆਰ ਨਹੀਂ ਹੁੰਦਾ। ਰੰਗ ਭਗਵਾਨ ਹੀ ਤਿਆਰ ਕਰਦੇ ਸਨ। ਅਸੀਂ ਲੋਕ ਛੋਟੇ ਮਨਾਂ ਦੇ, ਸਾਥੋਂ ਗੱਲ ਸਮਾਈ ਨਹੀਂ ਜਾਂਦੀ। ਜੇ ਸਮਾ ਲੈਂਦੇ ਤਾਂ ਹੋ ਸਕਦਾ ਸੀ ਜੇ ਅੱਜ ਮੱਟ ਪਿਆ ਤੇ ਰੰਗ ਦੀ ਸੇਵਾ ਚੱਲੀ ਜਾਂਦੀ। ਗੁਰੂ ਪਿਆਰਿਓ, ਇੱਥੋਂ ਫਿਰ ਕੇ ਗੁਰੂ ਪਿਆਰਿਓ ਉਹ ਬਸਤਰ ਰੰਗੇ ਗਏ, ਗੁਰੂ ਸਾਹਿਬ ਨੂੰ ਬਸਤਰ ਪਵਾਏ, ਬੜਾ ਸਤਿਕਾਰ ਕੀਤਾ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਸਤਿਗੁਰਾਂ ਨੂੰ ਮਿਲੇ ਨੇ। ਹੁਣ ਇਹ ਪੰਜ ਵੀਰ ਇਕੱਠੇ ਹੋਏ, ਸਲਾਹ ਕੀਤੀ। ਗਨੀ ਖਾਂ ਤੇ ਨਬੀ ਖਾਂ ਕਹਿਣ ਲੱਗੇ, ਵੀਰ ਜੀ ਗੱਲ ਸੁਣਿਓ ਸਾਡੀ, ਇੱਥੇ ਮੁਸਲਮਾਨਾਂ ਦਾ ਰਾਜ ਹੈ, ਪਠਾਨਾਂ ਦਾ ਰਾਜ, ਇਸ ਸ਼ਹਿਰ ਦੀਆਂ, ਇਸ ਪਿੰਡ ਦੀਆਂ ਭੀੜੀਆਂ ਭੀੜੀਆਂ ਗਲੀਆਂ ਨੇ। ਆਪਾਂ ਗੁਰੂ ਸਾਹਿਬ ਨੂੰ, ਪੀਰ ਨੂੰ ਬਾਹਰ ਲੈ ਕੇ ਜਾਣਾ ਹੈ, ਬੜਾ ਤਰੀਕਾ ਸੋਚਣਾ ਪੈਣਾ, ਦੁਸ਼ਮਣ ਤੇ ਦੁਸ਼ਮਣ ਚੜ੍ਹਿਆ ਪਿਆ ਹੋਇਆ ਹੈ, ਤੇ ਤੁਸੀਂ ਪਿੱਛੇ ਲੱਗਣਾ, ਅਸੀਂ ਅੱਗੇ ਲੱਗਾਂਗੇ। ਅਸੀਂ ਇਸ ਇਲਾਕੇ ਦੇ ਨੰਬਰਦਾਰ ਹਾਂ ਦੋਨੋਂ ਭਰਾ। ਸੱਤ ਬਚਨ ਜੀ। ਭਾਈ ਗਨੀ ਖਾਂ ਤੇ ਨਬੀ ਖਾਂ ਨੇ ਅਗਲੇ ਪਾਸੇ ਮੋਢੇ ਲਾਏ ਨੇ ਪਲੰਘ ਨੂੰ, ਮਗਲੇ ਪਾਸੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਮੋਢੇ ਲਾਏ ਨੇ ਪਲੰਘ ਨੂੰ। ਭਾਈ ਮਾਨ ਸਿੰਘ ਹੋਰਾਂ ਨੇ ਗੁਰੂ ਸਾਹਿਬ ਨੂੰ ਚੌਰ ਸਾਹਿਬ ਦੀ ਸੇਵਾ ਕੀਤੀ ਹੈ। ਸੇਵਾ ਕਰਦੇ ਕਰਦੇ ਇਸ ਮਾਛੀਵਾੜੇ ਤੋਂ ਬਾਹਰ ਜਾ ਰਹੇ ਨੇ ਤੇ ਭਾਈ ਗਨੀ ਖਾਂ ਨੇ ਪਹਿਲਾਂ ਕਹਿ ਦਿੱਤਾ ਤੁਰਨ ਲੱਗਿਆਂ ਵੀ ਤੁਸੀਂ ਬੋਲਿਓ ਨਾ ਜੇ, ਰਸਤੇ ਵਿੱਚ ਕੋਈ ਸਾਨੂੰ ਬੁਲਾਵੇ ਨਾ ਤੇ ਤੁਸੀਂ ਨਹੀਂ ਬੋਲਣਾ, ਅਸੀਂ ਜਵਾਬ ਦੇਵਾਂਗੇ। ਅਗਲੇ ਪਾਸੇ ਇੱਥੇ ਗੁਰਦੁਆਰਾ ਕਿਰਪਾਨ ਭੇਟ ਬਣਿਆ ਹੈ, ਉੱਥੇ ਦਿਲਾਵਰ ਖਾਨ ਨੇ ਨਾਕਾ ਲਾਇਆ ਸੀ। ਔਰੰਗਾ ਕਹਿਣ ਲੱਗਾ, ਦਿਲਾਵਰ ਖਾਨ, ਤੂੰ ਫੌਜਾਂ ਦਾ ਜਰਨਲ ਆ, ਸਿੱਖਾਂ ਦਾ ਗੁਰੂ ਗੋਬਿੰਦ ਸਿੰਘ ਕਹਿੰਦੇ ਬੜੇ ਤਕੜੇ ਹੋਏ ਨੇ, ਸਾਡੀ ਫੌਜ ਬੜੀ ਮਾਰ ਦਿੱਤੀ ਉਹਨਾਂ ਨੇ ਚਮਕੌਰ ਦੀ ਗੜ੍ਹੀ ਵਿੱਚ, ਫੌਜਾਂ ਜਿੰਨੀਆਂ ਮਰਜ਼ੀ ਲੈ ਜਾ, ਅੱਜ ਉਹ ਮਾਛੀਵਾੜੇ ਨੇ, ਫੜ ਕੇ ਲੈ ਆ ਤੇ ਤੈਨੂੰ ਅਸੀਂ ਇਨਾਮ ਦੇ ਦਾਂਗੇ, ਫੜਿਆ ਨਹੀਂ ਜਾਂਦਾ ਤਾਂ ਕਤਲ ਕਰ ਦੇ, ਅਸੀਂ ਤੈਨੂੰ ਇਨਾਮ ਦੇ ਦਾਂਗੇ। ਹੁਣ ਗੁਰੂ ਪਿਆਰਿਓ, ਦਿਲਾਵਰ ਖਾਨ ਵੀ ਮੁਸਲਮਾਨ ਸੀ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਦੀਆਂ ਸਾਖੀਆਂ ਪੜ੍ਹੀਆਂ ਹੋਈਆਂ ਸੀ। ਕਹਿੰਦੇ ਗੁਰੂ ਗੋਬਿੰਦ ਸਿੰਘ ਦੇ ਨਾਲ ਕੋਈ ਲੜ ਨਹੀਂ ਸਕਦਾ, ਉਹਦੇ ਅੱਗੇ ਕੋਈ ਖੜ੍ਹ ਨਹੀਂ ਸਕਦਾ, ਪਰ ਮੈਂ ਇਹਦਾ ਨੌਕਰ ਆਂ ਔਰੰਗੇ ਦਾ, ਮੈਨੂੰ ਹੁਣ ਪੰਜਾਬ ਮਾਛੀਵਾੜੇ ਜਾਣਾ ਪੈਣਾ ਫੌਜਾਂ ਲੈ ਕੇ। ਤੁਰਨ ਲੱਗਾ, ਕਹਿੰਦਾ, ਮਹਾਰਾਜ, ਹੇ ਅੱਲਾਹ ਤਾਲਾ ਖੁਦਾ, ਕਿਤੇ ਮੇਰੇ ਨਾਕੇ ਦੇ ਵਿੱਚ ਮੈਨੂੰ ਗੁਰੂ ਗੋਬਿੰਦ ਸਿੰਘ ਮਿਲ ਜਾਣਗੇ, ਮੈਂ 500 ਮੋਹਰ ਲੈ ਕੇ ਚੱਲਿਆ, ਨਾਲ ਇੱਕ ਦੁਸਾਲਾ ਆਪਣੇ ਗੁਰੂ ਨੂੰ ਭੇਟਾ ਕਰਾਂਗਾ। ਜੇ ਪਰ ਮੈਨੂੰ ਗੁਰੂ ਮਿਲ ਜਾਣ, ਮੈਂ ਲੜਨਾ ਨਹੀਂ, ਮੈਂ ਗੁਰੂ ਨੂੰ ਫੜਨਾ ਨਹੀਂ, ਕਿ ਮੇਰਾ ਤਾਂ ਗੁਰੂ ਆ, ਮੈਂ ਨਹੀਂ ਉਸ ਨੂੰ ਫੜਨਾ। ਮੈਂ ਬਸ ਔਰੰਗੇ ਦਾ ਨੌਕਰ ਕਰਕੇ ਮੈਂ ਫੌਜਾਂ ਲੈ ਕੇ ਚੱਲਿਆ, ਮੈਂ ਗੁਰੂ ਨੂੰ ਫੜਨ ਵਾਸਤੇ ਨਹੀਂ ਚੱਲਿਆ। ਉੱਥੋਂ ਅਰਦਾਸ ਕਰਕੇ ਤੁਰਿਆ ਤੇ ਇੱਥੇ ਨਾਕਾ ਲਾ ਲਿਆ ਜੇ, ਕਿਰਪਾਨ ਭੇਟਾ। ਨਾਕਾ ਲਾ ਕੇ ਜਦ ਇਹ ਉੱਥੇ ਵੀਰ ਪਹੁੰਚੇ ਨੇ, ਇਸ਼ਾਰਾ ਕੀਤਾ ਹੈ, ਰੁਕੋ, ਤੁਸੀਂ ਕੌਣ ਜੇ, ਕਿੱਥੋਂ ਆਏ, ਕਿੱਥੇ ਚਲੇ? ਹੁਣ ਅਗਲੇ ਪਾਸੇ ਗਨੀ ਖਾਂ ਤੇ ਨਬੀ ਖਾਂ ਬੋਲਦੇ, ਕਹਿੰਦੇ, ਅਸੀਂ ਪੰਜ ਭਾਈ ਵੀਰ, ਇਹ ਸਾਡੇ ਉੱਚਦੇ ਨੇ ਪੀਰ, ਸਾਡੀ ਸੇਵਾ ਹੈ ਅਖੀਰ। ਆਹ ਬਚਨ ਕੀਤਾ ਦਿਲਾਵਰ ਖਾਨ ਨੂੰ ਤੇ ਦਿਲਾਵਰ ਖਾਨ ਕਹਿੰਦਾ, ਠੀਕ ਹੈ ਜੀ, ਤੁਸੀਂ ਪੰਜ ਭਾਈ ਵੀਰ, ਇਹ ਤੁਹਾਡੇ ਉੱਚਦੇ ਨੇ ਪੀਰ, ਮੈਨੂੰ ਸਰਕਾਰ ਦਾ ਹੁਕਮ ਵਾਲਾ ਕੈੜਾ ਹੈ, ਮੈਂ ਸ਼ਨਾਖਤ ਕਰਨੀ। ਕਹਿੰਦੇ, ਕਰੋ ਜੀ ਸ਼ਨਾਖਤ ਇਹਨਾਂ ਦੀ। ਸੈਯਦ ਖਾਨ ਦਾ ਕਾਜੀ ਮੰਗਾਇਆ, ਮੁੱਲਾ ਜਿਹਨੂੰ ਕਹਿੰਦੇ ਆਪਾਂ।
ਹਾਂਜੀ।
ਉਹ ਸੈਯਦ ਖਾਨ ਜਿਹੜਾ ਕਾਜੀ ਸੀ ਨਾ, ਦੇਖੋ ਰੱਬ ਬਣਾਉਂਦਾ, ਸਬੱਬ ਦਾ ਮੇਲ ਹੁੰਦੇ ਨੇ। ਉਸ ਨੂੰ ਬੁਲਾਇਆ ਵੀ ਸਾਡਾ ਕਾਜੀ ਆਵੇਗਾ, ਆਣ ਕੇ ਦੱਸੇਗਾ ਵੀ ਇਹ ਪੰਜ ਭਾਈ ਵੀਰ ਨੇ ਤੇ ਜਿਹੜੇ ਉੱਪਰ ਬੈਠੇ ਨੇ ਉੱਚ ਦੇ ਪੀਰ ਨੇ, ਵੀ ਇਹ ਕੌਣ ਨੇ। ਜਦੋਂ ਕਾਜੀ ਨੂੰ ਬੁਲਾਇਆ, ਸੈਯਦ ਖਾਨ ਕਾਜੀ ਜੀ ਆਏ ਤੇ ਕਾਜੀ ਜੀ ਨੇ ਗੁਰੂ ਸਾਹਿਬ ਦੀ ਸੰਗਤ ਕੀਤੀ ਸੀ, ਗੁਰੂ ਗੋਬਿੰਦ ਸਿੰਘ ਦੀ ਸੰਗਤ ਕੀਤੀ ਸੀ ਕਾਜੀ ਜੀ ਨੇ। ਜਦੋਂ ਆ ਕੇ ਦਰਸ਼ਨ ਕਰਕੇ ਨਿਹਾਲ ਹੋਇਆ, ਕਹਿੰਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਕਿੱਥੇ ਤਖਤਾਂ ਤਾਜਾਂ ਤੇ ਅੱਜ ਕਿੱਥੇ ਰੰਗ ਲਾਏ ਨੇ। ਆਪਣੀ ਭਾਸ਼ਾ ਵਿੱਚ ਗੱਲ ਕੀਤੀ ਮਹਾਰਾਜ ਦੇ ਨਾਲ ਤੇ ਲੰਮੇ ਪੈ ਕੇ ਗੁਰੂ ਸਾਹਿਬ ਨੂੰ ਡੰਡੌਤ ਕੀਤੀ ਕਾਜੀ ਜੀ ਨੇ। ਤੇ ਦਿਲਾਵਰ ਖਾਨ ਖੜ੍ਹਾ ਹੈ, ਕਹਿੰਦਾ, ਦਿਲਾਵਰ ਖਾਨ ਜੀ, ਅਸੀਂ ਤੁਹਾਨੂੰ ਇਸ ਕਰਕੇ ਸੱਦਿਆ ਸੀ ਕਾਜੀ ਜੀ ਕਿ ਇਹ ਦੱਸੋ ਕੌਣ ਨੇ? ਇਹ ਤੇ ਪੰਜ ਭਾਈ ਵੀਰ ਨੇ, ਇਹ ਉੱਚ ਦੇ ਪੀਰ ਨੇ, ਇਹ ਕਿੱਥੋਂ ਆਏ ਨੇ, ਕਿੱਥੇ ਚੱਲੇ ਨੇ, ਕੌਣ ਨੇ, ਮੈਨੂੰ ਦੱਸੋ ਇਹਦੇ ਬਾਰੇ। ਕਾਜੀ ਕਹਿੰਦਾ, ਦਿਲਾਵਰ ਖਾਨ, ਕਦੀ ਸੰਤਾਂ ਦੇ ਨਾਲ, ਭਗਤਾਂ ਦੇ ਨਾਲ, ਰੱਬ ਦੇ ਨਾਲ, ਪੀਰਾਂ ਦੇ ਨਾਲ ਮੱਥਾ ਨਹੀਂ ਲਾਈਦਾ। ਜੇ ਮੱਥਾ ਲਾਈਏ ਤਾਂ ਉੱਜੜ ਜਾਈਦਾ। ਆਹ ਬਚਨ ਕੀਤਾ ਕਾਜੀ ਜੀ ਨੇ। ਦਿਲਾਵਰ ਖਾਨ ਦੇ ਪੈਰ ਹਿੱਲ ਗਏ। ਕਹਿੰਦਾ, ਸਾਡਾ ਕਾਜੀ ਨੇ ਸਾਨੂੰ ਇਹ ਗੱਲ ਕਹਿ ਤੀ, ਮੇਰੇ ਤੋਂ ਬੜੀ ਗਲਤੀ ਹੋ ਗਈ। ਕਹਿੰਦਾ, ਹੁਣ ਤੂੰ ਮੈਨੂੰ ਇੱਕ ਗੱਲ ਦੱਸ ਵੀ ਇਸ ਪੀਰ ਕਿੱਦਾਂ ਮੰਨ ਜਾਣਗੇ? ਕਹਿੰਦਾ ਜੀ, ਇੱਕ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਜੁਗਤੀ ਕਰਕੇ ਵੇਖ ਲਓ, ਪੀਰ ਮੰਨ ਜਾਂਦੇ। ਕਹਿੰਦਾ, ਜਿਸ ਤਰ੍ਹਾਂ ਮੈਂ ਲੰਮੇ ਪੈ ਕੇ ਮੱਥਾ ਟੇਕਿਆ, ਤੁਸੀਂ ਲੰਮੇ ਪੈ ਕੇ ਮੱਥਾ ਟੇਕ ਲਓ, ਸ਼ਾਇਦ ਪੀਰ ਮੰਨ ਜਾਣ। ਦਿਲਾਵਰ ਖਾਨ ਜੀ ਨੇ ਲੰਮੇ ਪੈ ਕੇ ਡੰਡੌਤ ਕੀਤੀ, ਮੱਥਾ ਟੇਕਿਆ, ਉਸ ਖੁਦਾ ਤੋਂ ਮਾਫੀ ਮੰਗੀ, ਉੱਠ ਕੇ ਖੜ੍ਹਾ ਹੋਇਆ ਤੇ ਗੁਰੂ ਗੋਬਿੰਦ ਸਿੰਘ ਕਹਿਣ ਲੱਗੇ, ਦਿਲਾਵਰ ਖਾਨ, ਬੰਦੇ ਕੋਲੋਂ ਬੜੀਆਂ ਗਲਤੀਆਂ ਨੇ। ਕਿਉਂ ਗੁਰੂ ਗੋਬਿੰਦ ਸਿੰਘ ਚੜ੍ਹਦੀ ਕਲਾ ਸੀ, ਮਿਹਰਬਾਨ ਸੀ, ਦਿਆਲੂ ਸੀ, ਕਿਰਪਾਲੂ ਸੀ, ਸੁੱਖਾਂ ਦੇ ਸਾਗਰ ਸੀ, ਉਹ ਤੇ ਖੇਡਾਂ ਖੇਡਦੇ ਫਿਰਦੇ ਸੀ। ਕਹਿੰਦੇ, ਦਿਲਾਵਰ ਖਾਨ, ਬੰਦੇ ਕੋਲੋਂ ਬੜੀਆਂ ਗਲਤੀਆਂ ਹੁੰਦੀਆਂ ਨੇ, ਕੋਈ ਗੱਲ ਨਹੀਂ, ਤੂੰ ਆਪਣੀ ਡਿਊਟੀ ਬਹੁਤ ਸਹੀ ਕਰ ਰਿਹਾ। ਦਿਲਾਵਰ ਖਾਨ ਬੜਾ ਖੁਸ਼, ਕਹਿੰਦਾ, ਬੜਾ ਪੀਰ ਡਾਢਾ ਭਾਈ, ਮੈਂ ਇੱਕ ਸਕਿੰਟ ਵਿੱਚ ਮੇਰੀਆਂ ਗਲਤੀਆਂ ਮਾਫ ਕਰ ਦਿੱਤੀਆਂ। ਹੁਣ ਲੰਗਰ ਤਿਆਰ ਕੀਤਾ ਸੀ ਮੁਸਲਮਾਨੀ ਤਰੀਕੇ ਦੇ ਨਾਲ। ਕਹਿੰਦਾ, ਮੈਂ ਹੁਣ ਇਹਨਾਂ ਨੂੰ ਲੰਗਰ ਛਕਾਉਣਾ, ਮੈਂ ਜਾਣ ਨਹੀਂ ਦੇਣਾ। ਹੁਣ ਹੋਰ 2 ਮਿੰਟ ਦੀ ਬੇਨਤੀ ਸੁਣ ਲਿਓ ਜੀ। ਉਹ ਲੰਗਰ ਤਿਆਰ ਕੀਤਾ, ਭਾਈ ਦਇਆ ਸਿੰਘ ਕਹਿਣ ਲੱਗੇ, ਸਤਿਗੁਰੂ ਜੀ, ਮੁਸਲਮਾਨਾਂ ਨੇ ਲੰਗਰ ਤਿਆਰ ਕੀਤਾ ਹੈ, ਉਹ ਆਪਣੇ ਛਕਣ ਵਾਲਾ ਨਹੀਂ। ਤੇ ਭਾਈ ਗਨੀ ਖਾਂ ਤੇ ਨਬੀ ਖਾਂ ਕਹਿਣ ਲੱਗੇ, ਦਿਲਾਵਰ ਖਾਨ ਜੀ, ਇਹ ਉੱਚ ਦੇ ਪੀਰ ਨੇ, ਇਹ ਮੱਕੇ ਤੋਂ ਆਏ ਨੇ, ਇਹ ਹੱਜ ਕਰਕੇ ਆਏ ਨੇ, ਇਹਨਾਂ ਰੋਜ਼ੇ ਰੱਖੇ ਨੇ, ਇਹਨਾਂ ਨੇ ਤੇਰਾ ਲੰਗਰ ਨਹੀਂ ਛਕਣਾ। ਦਿਲਾਵਰ ਖਾਨ ਕਹਿੰਦਾ, ਜੇ ਇਹ ਉੱਚ ਦੇ ਪੀਰ ਨੇ, ਇਹਨਾਂ ਰੋਜ਼ੇ ਰੱਖੇ ਨੇ, ਇਹ ਲੰਗਰ ਨਹੀਂ ਛਕਣਗੇ, ਜਿਹੜੇ ਨਾਲ ਪੰਜ ਸੇਵਾਦਾਰ ਨੇ, ਉਹ ਲੰਗਰ ਛਕ ਕੇ ਜ਼ਰੂਰ ਜਾਣਗੇ, ਮੈਂ ਜਾਣ ਨਹੀਂ ਦੇਣਾ। ਦੇਖੋ, ਅੱਛਾ, ਹੁਣ ਭਾਈ ਦਇਆ ਸਿੰਘ ਕਹਿਣ ਲੱਗੇ, ਮਹਾਰਾਜ, ਉਹ ਲੰਗਰ ਸਿੱਖਾਂ ਦੇ ਛਕਣ ਵਾਲਾ ਨਹੀਂ। ਸਤਿਗੁਰੂ ਕਹਿਣ ਲੱਗੇ, ਭਾਈ ਦਇਆ ਸਿੰਘ, ਘਬਰਾਉਣਾ ਕਿਹੜੀ ਗੱਲ ਤੋਂ ਆ, ਆਪਾਂ ਵੀ ਭੁਲੇਖੇ ਹੁਣ ਦੂਰ ਕਰ ਦੇਣੇ ਆ। ਮਹਾਰਾਜ ਨੇ ਆਪਣੇ ਕੋਲੋਂ ਸ਼ਮਸ਼ੀਰ ਦਿੱਤੀ। ਸ਼ਮਸ਼ੀਰ ਕਿਹੜੀ ਦਿੱਤੀ ਸੀ? 1699 ਦੀ ਵਿਸਾਖੀ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਸੀ ਮਹਾਰਾਜ ਨੇ। ਸ਼ਮਸ਼ੀਰ ਮਹਾਰਾਜ ਦੇ ਕੋਲ ਸੀ। ਕਹਿੰਦੇ, ਭਾਈ ਦਇਆ ਸਿੰਘ, ਆਹ ਸ਼ਮਸ਼ੀਰ ਲੈ, ਆਹ ਸ਼ਬਦ ਪੜ੍ਹਨਾ ਹੈ, ਤਵ ਪ੍ਰਸਾਦ ਭਰਮ ਕਾ ਨਾਸ, ਨਾਨਕ ਰਾਖਾ ਹੋਆ ਆਪ। ਤਿੰਨ ਵਾਰੀ ਸ਼ਬਦ ਪੜ੍ਹੋ ਤੇ ਲੰਗਰ ਨੂੰ ਭੋਗ ਲਵਾ ਦਿਓ।
ਗੁਰੂ ਸਿੱਖਾਂ ਨੇ ਇਦਾਂ ਹੀ ਕੀਤਾ, ਤਿੰਨ ਵਾਰੀ ਸ਼ਬਦ ਪੜ੍ਹਿਆ, ਲੰਗਰ ਨੂੰ ਭੋਗ ਲਵਾ ਦਿੱਤਾ। ਤਾਂ ਹੀ ਕਹਿੰਦੇ ਕਿਰਪਾਨ ਭੇਟ, ਉੱਥੇ ਕਿਰਪਾਨ ਭੇਟ ਕੀਤੀ ਸੀ। ਤੇ ਜਦੋਂ ਭੋਗ ਲੱਗਾ, ਸ਼ਬਦ ਪੜ੍ਹ ਕੇ ਗੁਰੂ ਸਿੱਖਾਂ ਨੇ ਭੋਗ ਲਵਾਤਾ ਤੇ ਜਿਹੜਾ ਲੰਗਰ ਸੀ ਨਾ, ਉਹ ਗੁਰੂ ਦੀਆਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਦਾ ਰੂਪ ਬਣ ਗਿਆ। ਹੈਰਾਨ ਹੋ ਗਏ ਸਾਰੇ। ਫਿਰ ਦਿਲਾਵਰ ਖਾਨ ਪੀਰ ਨੂੰ ਅਰਜ਼ ਕਰਦੇ, ਕਹਿੰਦੇ, ਪੀਰ ਜੀ, ਸਾਡਾ ਰਾਜ ਹੋਵੇ, ਸਾਡਾ ਤਾਜ ਹੋਵੇ, ਦੱਸੋ ਤੁਹਾਡੀ ਆ ਜਿਹੜੀ ਸ਼੍ਰੀ ਸਾਹਿਬ ਆ, ਇਹਦੇ ਵਿੱਚ ਕੀ? ਤੇ ਸਤਿਗੁਰੂ ਕਹਿਣ ਲੱਗੇ, ਦਿਲਾਵਰ ਖਾਨ, ਉਹ ਕਹਿੰਦਾ, ਕਿੱਥੋਂ ਲਿਆਂਦੀ ਆ? ਸਤਿਗੁਰੂ ਕਹਿਣ ਲੱਗੇ, ਦਿਲਾਵਰ ਖਾਨ, ਇਹ ਸਾਨੂੰ ਅੱਲਾਹ ਤਾਲਾ ਖੁਦਾ ਨੇ ਦਿੱਤੀ ਆ, ਅਸੀਂ ਮੱਕੇ ਤੋਂ ਲੈ ਕੇ। ਕਹਿੰਦੇ, ਇਹ ਸ਼ਕਤੀ? ਮਹਾਰਾਜ ਕਹਿੰਦੇ, ਸ਼ਕਤੀ ਭਗਤੀ ਦੀ ਮਾਲਕ ਆ, ਇਹ ਤੋੜ ਵੀ ਦਿੰਦੀ ਆ ਤੇ ਜੋੜ ਵੀ ਦਿੰਦੀ ਆ, ਬੜੀ ਸ਼ਕਤੀ ਦੀ ਮਾਲਕ ਆ। ਦੇਖੋ, ਲੰਗਰ ਦੇ ਰੰਗ ਬਦਲ ਦਿੱਤੇ ਨੇ। ਕੜਾਹ ਪ੍ਰਸ਼ਾਦ ਦੀਆਂ ਦੇਗਾਂ ਛਕ ਕੇ ਦਿਲਾਵਰ ਕਹਿੰਦਾ, ਮਹਾਰਾਜ, ਹੇ ਪੀਰ ਜੀ, ਆਹ ਲੰਗਰ ਅਸੀਂ ਕਦੀ ਛਕਿਆ ਨਹੀਂ ਗਾ। ਤੇ ਸਤਿਗੁਰੂ ਕਹਿਣ ਲੱਗੇ, ਦਿਲਾਵਰ ਖਾਨ, ਇਹ ਉਸ ਨਿਰੰਕਾਰ ਦੀ ਮਾਇਆ ਹੈ, ਸਾਡਾ ਕੁਛ ਨਹੀਂ। ਉੱਥੇ ਗੁਰੂ ਸਾਹਿਬ ਨੇ ਉਸ ਅਕਾਲ ਪੁਰਖ ਪਰਮਾਤਮਾ ਦਾ ਵੀ ਸ਼ੁਕਰਾਨਾ ਕੀਤਾ ਵੀ ਜੋ ਕੁਛ ਵੀ ਹੈ, ਇਹ ਸ਼ਕਤੀ ਭਗਤੀ ਦੇ ਮਾਲਕ ਹੈ। ਅੱਜ ਵੀ ਗੁਰੂ ਸਿੱਖੋ, ਜਿਹੜਾ ਸਿੱਖ ਅੰਮ੍ਰਿਤਧਾਰੀ ਹੋ ਕੇ ਰਹਿਤ ਵਿੱਚ ਰਵੇ, ਬਾਣੀ ਦੇ ਬਾਣੇ ਪਿਆਰ ਕਰਦਾ ਵੀ, ਅੱਜ ਵੀ ਓਨੀ ਸ਼ਕਤੀ ਇਹਦੇ ਵਿੱਚ ਹੈਗੀ ਆ। ਅੱਜ ਵੀ ਉਹਦੇ ਵਿੱਚ ਸ਼ਕਤੀ ਹੈ। ਸਾਡੀਆਂ ਤਰੁੱਟੀਆਂ, ਸਾਡੀਆਂ ਬੇਈਮਾਨੀਆਂ ਨੇ ਸਾਨੂੰ ਕਲੰਕ ਕਰ ਦਿੱਤਾ ਹੈ, ਨਹੀਂ ਤੇ ਸ਼ਕਤੀ ਭਗਤੀ ਦੇ ਮਾਲਕ ਸਾਨੂੰ ਗੁਰੂ ਸਾਹਿਬ ਨੇ ਬਣਾਇਆ ਸੀ। ਦਿਲਾਵਰ ਖਾਨ ਨੇ ਉੱਥੇ ਗੋਡੇ ਟੇਕ ਦਿੱਤੇ ਮਹਾਰਾਜ ਨੂੰ। ਸਾਰੀਆਂ ਗੱਲਾਂ ਹੋ ਗਈਆਂ, ਹੁਣ ਚਾਲੇ ਪਾਉਣੇ ਸੀ। ਗੁਰੂ ਸਾਹਿਬ ਨੇ ਦਿਲਾਵਰ ਖਾਨ ਨੂੰ ਕਿਹਾ, ਦਿਲਾਵਰ ਖਾਨ, ਹੁਣ ਸਾਰੀਆਂ ਗੱਲਾਂ ਤੇਰੀਆਂ ਪੂਰੀਆਂ ਹੋ ਗਈਆਂ, ਅਸੀਂ ਜਾਣਾ ਹੈ। ਤੇ ਕਹਿੰਦਾ, ਪੀਰ ਜੀ, ਤੁਸੀਂ ਜਾ ਸਕਦੇ ਜੇ। ਮਹਾਰਾਜ ਨੇ ਯਾਦ ਕਰਾਇਆ, ਦਿਲਾਵਰ ਖਾਨ, ਤੁਰਿਆ ਸੀ ਜਦ ਦਿੱਲੀ ਤੋਂ, ਔਰੰਗੇ ਨੇ ਤੈਨੂੰ ਕੀ ਆਖਿਆ ਸੀ ਤੇ ਤੂੰ ਉੱਥੇ ਤੁਰਨ ਲੱਗੇ ਨੇ ਅੱਲਾਹ ਤਾਲਾ ਖੁਦਾ ਦੇ ਅੱਗੇ ਕੀ ਅਰਜ਼ ਕੀਤੀ ਸੀ? ਯਾਦ ਨਹੀਂ ਸੀ ਆਉਂਦਾ। ਮਹਾਰਾਜ ਕਹਿੰਦੇ, ਪਿੱਛਾ ਮੁੜ ਕੇ ਵੇਖ ਦਿਲਾਵਰ ਖਾਨ, ਪਿੱਛੇ ਮੁੜ ਕੇ ਵੇਖ ਜਿੱਥੋਂ ਤੁਰਿਆ ਸੀ। ਯਾਦ ਕਰਾਉਂਦੇ ਸੀ ਨਾ ਵੀ 500 ਮੋਹਰ ਸੁੱਖੀ ਸੀ, ਦਸਾਲਾ ਸੁੱਖਿਆ ਸੀ। ਹੁਣ ਗੱਲ ਯਾਦ ਕਰਨੀ ਸੀ ਇੱਥੇ ਮਹਾਰਾਜ ਨੇ, ਨਹੀਂ ਚੇਤਾ ਆਉਂਦਾ। ਕਹਿੰਦੇ, ਦਿਲਾਵਰ ਖਾਨ, ਇੱਕ ਨਾ ਪਿੱਛੇ ਮੁੜ ਕੇ ਵੇਖੀਂ ਕਿੱਥੋਂ ਤੁਰਿਆ ਸਾਂ, ਔਰੰਗਾ ਤੈਨੂੰ ਕੀ ਕਹਿੰਦਾ ਸੀ, ਤੂੰ ਉੱਥੇ ਅਰਜ਼। ਜਦੋਂ ਇਹ ਗੱਲ ਯਾਦ ਆ ਗਈ, ਕਹਿੰਦਾ ਗੁਰੂ ਸਾਹਿਬ ਯਾਦ ਕਰਾ ਰਹੇ ਨੇ ਵੀ ਇਹ ਗੁਰੂ ਗੋਬਿੰਦ ਸਿੰਘ ਨੇ ਦਸਾਲਾ ਲਿਆਂਦਾ, 500 ਮੋਹਰ ਭੇਟ ਕਰਕੇ ਮਹਾਰਾਜ ਦਾ ਸ਼ੁਕਰਾਨਾ, ਕਿ ਚਰਨ ਨਹੀਂ ਛੱਡਦਾ ਮਹਾਰਾਜ। ਗੁਰੂ ਸਾਹਿਬ ਦੇ ਚਰਨ ਨਹੀਂ ਛੱਡਦਾ। ਕਹਿੰਦਾ, ਮਹਾਰਾਜ, ਐਸੇ ਕਰਕੇ ਤੁਹਾਡੇ ਕੋਲ ਆਇਆ ਸੀ, ਫੜਨ ਵਾਸਤੇ ਨਹੀਂ ਸੀ ਆਇਆ, ਦਰਸ਼ਨ ਕਰਨੇ ਸੀ, ਮਨ ਦੀਆਂ ਭਾਵਨਾ ਪੂਰੀਆਂ ਹੋ ਗਈਆਂ। ਦਸਾਲਾ ਭੇਟ ਕੀਤਾ, 500 ਮੋਹਰ ਭੇਟ ਕੀਤੀ। ਗੁਰੂ ਪਿਆਰੇ, ਸਤਿਗੁਰੂ ਦਸਾਲਿਆਂ ਦੇ ਮੋਹਰਾਂ ਦੇ ਨਹੀਂ ਭੁੱਖੇ, ਉਹ ਆਪਣੇ ਸਿੱਖਾਂ ਦੇ, ਆਪਣੇ ਪਿਆਰਿਆਂ ਦੇ ਕੌਤਕ ਕਰਦੇ ਫਿਰਦੇ ਸੀ। ਇਹ ਸੀ ਗੁਰੂ ਪਿਆਰਿਓ ਇਥੋਂ ਦਾ ਇਤਿਹਾਸ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਤੁਹਾਡਾ ਵੀ ਸਿੰਘ ਸਾਹਿਬ ਬਹੁਤ ਬਹੁਤ ਧੰਨਵਾਦ ਜੀ।